ਦੋਸਤੋ, amritsar ਵਿਖੇ ਇੱਕ ਪਰੇਡ ਹੋਣ ਜਾ ਰਹੀ ਹੈ, ਜਿਸ ਦਾ ਨਾਮ ਰੱਖਿਆ ਗਿਆ ਹੈ ਥਰਡ ਜੈਂਡਰ ਪਰੇਡ, ਸ਼ਾਇਦ ਇੱਦਾਂ ਦੀ ਕੁਝ ਪਰੇਡ ਆ ਇਹ। ਤੇ ਇਹ ਪਰੇਡ amritsar ਗੁਰੂ ਦੀ ਨਗਰੀ ਦੇ ਵਿੱਚ ਆਯੋਜਿਤ ਕੀਤੀ ਗਈ ਆ, ਯਾਨੀ ਕਿ ਹੋਣੀ ਆ ਦੱਸਿਆ ਜਾ ਰਿਹਾ ਹੈ। ਪਰ ਇਹ amritsar ਹੀ ਕਿਉਂ ਚੁਣਿਆ ਗਿਆ? Lakha Sidhana ਨੇ ਵੀ ਇਸ ਦਾ ਵਿਰੋਧ ਕੀਤਾ ਆ ਤੇ ਸਿੱਖ ਪੰਥ ਦੇ ਆਗੂਆਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ। ਗੱਲ ਕੀ ਆ, amritsar ਗੁਰੂ ਦੀ ਪਵਿੱਤਰ ਨਗਰੀ ਆ, ਉੱਥੇ ਇਹ ਪਰੇਡ ਨਹੀਂ ਹੋਣ ਦੇਣੀ।
ਵੱਡਾ ਜਿਹੜਾ ਸਰਪੰਚ ਆ ਅਮਰੀਕਾ, ਉਹਨੇ ਕਹਿਤਾ ਵੀ ਅਸੀਂ ਭਾਈ ਥਰਡ ਜੈਂਡਰ ਨੂੰ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ 'ਚ, ਕਿਸੇ ਪੁਲਿਸ 'ਚ। ਤੇ ਪੰਜਾਬ ਉਹ ਵੀ amritsar ਦੀ ਧਰਤੀ ਨੂੰ ਚੁਣਿਆ ਗਿਆ, ਇਤਿਹਾਸਕ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ 27 ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਉੱਥੇ ਕੋਈ ਗੱਲਬਾਤ ਵਾਪਰਦੀ ਹੈ, ਉਹਦੀ ਜ਼ਿੰਮੇਵਾਰ ਸਰਕਾਰ ਹੈ, ਉੱਥੋਂ ਦਾ ਪ੍ਰਸ਼ਾਸਨ ਹੈ, ਉੱਥੋਂ ਦਾ ਡੀਜੀਪੀ ਹੈ। ਅਸੀਂ ਇੱਥੇ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਮੇਲੇ ਨਹੀਂ ਲੱਗਣ ਦੇਣੇ।
ਤੇ ਇਸ ਸਮੇਂ ਇਹ ਮੁੱਦਾ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਗਰਮਾਇਆ ਹੋਇਆ ਆ ਕਿ amritsar ਸਾਹਿਬ ਹੀ ਕਿਉਂ ਚੁਣਿਆ ਗਿਆ ਇਸ ਪਰੇਡ ਦੇ ਲਈ, ਜਦਕਿ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਜਗ੍ਹਾ ਨੇ, ਕਿਤੇ ਹੋਰ ਬਾਹਰ ਜਾ ਕੇ ਕਰੋ। ਪਰ ਇਹ ਦੋਸਤੋ ਕਿਤੇ ਨਾ ਕਿਤੇ ਜਾਣਬੁੱਝ ਕੇ ਟਿੱਚਰ ਕੀਤੀ ਜਾਂਦੀ ਹੈ ਸਿੱਖਾਂ ਦੇ ਨਾਲ, ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ, ਜੋ ਕਿ ਸਿੱਖ ਆਗੂਆਂ ਦਾ ਵੀ ਕਹਿਣਾ ਆ ਅਤੇ Lakha Sidhana ਦਾ ਵੀ ਇਹ ਕਹਿਣਾ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ ਅਤੇ ਪੰਜਾਬ ਤੋਂ ਰਿਲੇਟਡ ਹੋਰ ਖਬਰਾਂ ਦੇ ਲਈ ਸਾਡੇ ਪੇਜ Punjab Route ਨੂੰ ਕਰ ਲਿਓ ਫੋਲੋ।